ਹਰ ਤੁਸੀਂ ਵੇਖਿਆ ਹਫਤਾ ਪਹਿਲਾਂ ਜੋ ਸ਼ਰਮਨਾ ਘਟਣਾ ਹੁਸ਼ਿਆਰਪੁਰ ਚ ਹੋਈ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਿਹੜੇ ਖੋਪੇ ਲਈ ਫਿਰਦਾ ਐਸੈਂਬਲੀ ਦੇ ਵਿੱਚ ਮੈਂ ਕਿਹਾ ਸੀ ਇੱਕ ਵਾਰ ਪਹਿਲੇ ਕਹਿੰਦਾ ਸੀ ਮੇਰੇ ਨਾਲ ਅੱਖਾਂ ਨਾਲ ਅੱਖਾਂ ਮਿਲਾਓ ਤੇ ਮੈਂ ਕਿਹਾ ਸੀ ਮਾਨ ਸਾਹਿਬ ਅੱਖਾਂ ਵਿੱਚ ਤੇ ਤੁਹਾਡੇ ਸਵੇਰ ਦੀ ਗੇੜੇ ਪਈ ਹੈ ਤੁਹਾਡੇ ਨਾਲ ਮੈਂ ਅੱਖਾਂ ਕੀ ਮਿਲਾਵਾਂ ਪਹਿਲੇ ਮੂੰਹ ਸਾਫ਼ ਕਰਕੇ ਫੇਰ ਅੱਖਾਂ ਹੀ ਮਿਲਾ ਲੈਣ ਹੁਣ ਖੋਪੇ ਪਾਲੇ ਖੋਪੇ ਇਸ ਗੱਲ ਨੂੰ ਪਾ ਲੈ ਪਹਿਲੀ ਵਾਰ ਹੋਏਗਾ ਤੁਸੀਂ ਹੈਰਾਨ ਹੋਵੋਗੇ 75 ਸਾਲਾਂ ਚ ਪਹਿਲੀ ਵਾਰ ਕਾਕੜਾ ਜੀ ਕਿਸੇ ਸਿਕਿਉਰਟੀ ਦੇ ਆਦਮੀ ਦੀ ਇੰਨੀ ਤਾਕਤ ਹੋਈ ਉਹਨੇ ਮੁੱਖ ਮੰਤਰੀ ਪੰਜਾਬ ਦੇ ਇਹਨੇ ਉਹਨੂੰ ਚਪੇੜ ਕੱਢ ਮਾਰੀ ਆਪਣੇ ਸਿਕਿਉਰਟੀ ਗਾਰਡ ਨੂੰ ਉਹਨੇ ਅੱਗੋਂ ਕਸੁੰਨ ਕੱਢ ਮਾਰਿਆ ਆ ਜਿਹੜੇ ਖੋਪੇ ਪਾਈ ਫਿਰਦਾ ਸਾਰੀ ਅੱਖ ਲਾਲ ਹੋਈ ਇਹ ਪਹਿਲੀ ਵਾਰ ਹੋਇਆ ਕਿਸੇ ਮੁੱਖ ਮੰਤਰੀ ਨੂੰ ਕੋ ਸਿਕਿਉਰਟੀ ਦਾ ਬੰਦਾ ਕਸੁੰਨ ਮਾਰੇ ਇਹਦੇ ਖੋਪੇ ਲਵਾ ਕੇ ਵੇਖੋ ਮੈਂ ਕਿਹਾ ਸੀ ਲਾ ਖੋਪੇ ਹੋਂਤੇ ਇਹਦੀ ਆਪਣੀ ਬਰਾਦਰੀ ਜਿਹੜੇ ਭੰਡ ਨੇ ਉਹ ਹਣ ਲੋਕ ਪ੍ਰਚਾਰ ਕਰਨ ਲਾ ਪਏ ਨੇ ਕਿ ਬਾਜਵਾ ਸਾਹਿਬ ਨੇ ਚੈਲੰਜ ਕੀਤਾ ਲਾ ਖੋਪੇ ਹਣ ਅਬ ਖਾਤ ਸਹੀ ਤੇਰੇ ਕਾਰਨਾਮੇ ਕੀ ਨੇ ਤੁਸੀਂ ਵੇਖੋ ਨਸ਼ਾ ਮੁਕਤ ਕਰਨ ਦੀ ਸਾਰੇ ਮੇਰੇ ਵੀਰ ਬੈਠੇ ਨੇ ਸਾਰਿਆਂ ਨਾਲ ਵੱਡੀ ਸਾਡੇ ਸਾਹਮਣੇ ਚੇਤਾਵਨੀ ਪੰਜਾਬ ਦੇ ਸਾਹਮਣੇ ਆਪਣੀ ਨੌਜਵਾਨ ਪੀੜੀ ਨੂੰ ਬਚਾਉਣ ਤੇ ਇਸ ਮੁਹਿਮ ਨੂੰ ਤਿੰਨ ਸਾਲ ਮੈਂ ਪੁੱਛਣਾ ਚਾਹਾਂ ਅੱਜ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਨੂੰ ਮਾਨ ਸਾਹਿਬ ਕੇਜਰੀਵਾਲ ਸਾਹਿਬ ਨੇ ਵਾਦਾ ਕੀਤਾ ਸੀ 4 ਮਹੀਨਿਆਂ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਕਰਦਾ ਇੱਥੇ ਮਾਲਵੇਚ ਮੇਰੇ ਵੀਰ ਬੈਠੇ ਨੇ ਤੁਹਾਨੂੰ ਯਾਦ ਹੋਵੇਗਾ ਇਹਨਾਂ ਦੀ ਸਰਕਾਰ ਬਣ ਤੋਂ 1 ਸਾਲ ਪਹਿਲਾਂ ਮਾਨਸੇ ਦੇ ਵਿੱਚ ਜਿਸ ਰਾਜ ਅਸੀਂ ਇਕੱਠ ਮੋਹਿਤ ਬਿੰਦਰਾ ਜੀ ਤੇ ਇਹਨਾਂ ਸਾਥੀਆਂ ਨੇ ਕੀਤਾ ਮੇਰੇ ਵੀਰੋ ਮਾਨਸੇ ਦੇ ਵਿੱਚ ਇਕੱਠ ਹੋਇਆ 5-4000 ਆਦਮੀ ਸੀ ਉਥੇ ਭਗਵੰਤ ਮਾਨ ਨੂੰ ਆਪਣੇ ਬਜ਼ੁਰਗਾਂ ਦੇ ਸਿਰ ਤੇ ਹੱਥ ਰਖਵਾ ਕੇ ਸੌਂ ਖਵਾਈ ਗਈ। ਮਾਨਸੇ ਦੇ ਵਿੱਚ ਕੱਠ ਦੇ ਵਿੱਚ ਸੌਂ ਖਾਈ ਗਈ ਆਪਣੇ ਮਾਤਾ ਜੀ ਦੇ ਸਿਰ ਤੇ ਹੱਥ ਰੱਖ ਕੇ ਕਿ ਅੱਜ ਅਸੀਂ ਇਹ ਜਿਹੜਾ ਕੱਠ ਕੀਤਾ ਇਤਿਹਾਸਿਕ ਕੱਠ ਹੈ ਕਿਉਂਕਿ ਅੱਜ ਸਮੁੱਚੇ ਪੰਜਾਬ ਨੂੰ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਵਾਦਾ ਕਰਨਗੇ ਅੱਜ ਤੋਂ ਬਾਅਦ ਇਹ ਸ਼ਰਾਬ ਨਹੀਂ ਪੀਏ। ਆਪਣੇ ਮਾਤਾ ਜੀ ਦੇ ਸਿਰ ਤੇ ਹੱਥ ਲੱਗ ਮੇਰੇ ਵੀਰੋ ਤੁਹਾਡੇ ਸਾਪਣੇ ਜਿਹੜਾ ਬੰਦਾ ਆਪਣੇ ਮਾਤਾ ਦੇ ਸਿਰ ਤੇ ਹੱਥ ਰੱਖ ਕੇ ਬੇਈਮਾਨੀ ਕਰ ਸਕਦਾ ਉਹ ਪੰਜਾਬ ਦਾ ਕਿੰਨਾ ਕਮਾਂਡਰ ਹੋ ਸਕਦਾ ਮੈਂ ਪੁੱਛਣਾ ਚਾਹਨਾ ਕੇਜਰੀਵਾਲ ਸਾਹਿਬ ਤੁਸੀਂ ਕਿਹਾ ਸੀ ਪੰਜਾਬ ਨਸ਼ਾ ਮੁਕਤ ਕਰਾਂਗੇ ਓਏ ਅਜੇ ਤੱਕ ਤੁਸੀਂ ਆਪਣੇ ਮੁੱਖ ਮੰਤਰੀ ਨੂੰ ਨਸ਼ਾ ਮੁਕਤ ਨਹੀਂ ਕਰ ਸਕੇ ਪੰਜਾਬ ਨੂੰ ਨਸ਼ਾ ਮੁਕਤ ਕਿਸ ਤਾਂ ਕਰੋਗੇ ਇਹ ਨੌਕਰੀਆਂ ਦੀ ਗੱਲ ਕਰਦਾ ਮੇਰੇ ਵੀਰੋ ਐਜ਼ ਲੀਡਰ ਆਫ ਦੀ ਆਪੋਜੀਸ਼ਨ ਸਟੇਟ ਅਸੈਂਬਲੀ ਦੇ ਵਿੱਚ ਮੈਂ ਲਿਸਟ ਮੰਗੀ ਹੈ ਕਿ ਮੈਨੂੰ ਨੌਜਵਾਨਾਂ ਦਾ ਨਾਂ ਉਹਨਾਂ ਦੇ ਪਰਿਵਾਰਾਂ ਦਾ ਨਾਂ ਉਹਨਾਂ ਦਾ ਐਡਰੈਸ ਤੇ ਮਹਿਕਮੇ ਦੀ ਲਿਸਟ ਦੋ ਜਿਹੜੀ 50000 ਨੂੰ ਤੁਸੀਂ ਨੌਕਰੀ ਦਿੱਤੀ ਨੌਕਰੀ ਦਿੱਤੀ 5000 ਨੂੰ ਆ ਕੱਲੇ ਜਿਹੜੇ ਵੱਡੇ ਬੋਰਡ ਲੱਗੇ ਨੇ ਇਹਨਾਂ ਤੇ ਜਿੱਸਾਂ ਪਟ્રોલ ਪਾਈਦੇ ਆਪਾਂ ਜਦੋਂ ਪਟ્રોલ ਵਾਲੀ ਉਹ ਪਾਈਦੀ ਹੈ ਵਿੱਚ ਉਹ ਨੂੰ ਕੀ ਕਹਿੰਦੇ ਯਾਰ ਪਾਈ ਪਚੀ ਨੂੰ ਉਹਦਾ ਬਟਰ ਨਾਪਦੇ ਆਪਣੇ ਆਪ ਤੁਹਾਨੂੰ ਪਤਾ ਉਹ ਜਿਹੜਾ ਮੀਟਰ ਘੁੰਮੀ ਜਾਂਦਾ ਕਿੰਨੇ ਲੀਟਰ ਤੇ ਕਿੰਨੇ ਪੈਸੇ ਬਣ ਗਏ ਇਹ ਨੌਕਰੀਆਂ ਦੀ ਨਹੀਂ ਲਿਸਟ ਦੇ ਵਿੱਚ ਆਪਣੇ ਆਪ ਵੀ ਮੀਟਰ ਘੁੰਮੀ ਜਾਂਦਾ ਨੌਕਰੀ ਕਿਸੇ ਨੂੰ ਨਹੀਂ ਮਿਲਦੀ ਰਿਸ਼ਵਤ ਕਹਿੰਦੇ ਸੀ ਦੂਰ ਕਰਾਂਗੇ ਆ ਤੁਹਾਡੇ ਸਾਹਮਣੇ ਹੈ ਪੁਲਿਸ ਤੇ ਥਾਣੇ ਨਿਲਾਮ ਹੋ ਰਹੇ ਤੁਹਾਡੇ ਜ਼ਿਲ੍ਹੇ ਨਿਲਾਮ ਹੋ ਰਹੇ ਨੇ ਆ ਹੁਣੇ ਰੰਧਾਵਾ ਸਾਹਿਬ ਕਹਿ ਕੇ ਗਏ ਬਦਲਾ ਲਵਾਂਗੇ ਬਦਲਾ ਕਹਦੇ ਤੂੰ ਆਪ ਲੈਣਾ ਇੱਕ ਇੱਕ ਪੁਲਿਸ ਕਮਿਸ਼ਨਰ ਭਾਵੇਂ ਜਲੰਧਰ ਚ ਹੋਏ ਭਾਵੇਂ ਅੰਮ੍ਰਿਤਸਰ ਚ ਹੋਏ ਪਾਵੇਂ ਪਟਿਆਲੇ ਚੋਏ ਮੇਰੇ ਵੀਰੋ ਰੇਟ 10 ਤੋਂ 12 ਤੋਂ 15 ਕਰੋੜ ਰੁਪਈਆ ਚੱਲ ਰਿਹਾ ਕਮਿਸ਼ਨਰ ਲੱਗਣ ਦਾ ਇਹਨਾਂ ਕੋ ਕੀ ਲੱਭਦੇ ਹੋ ਤੁਸੀਂ ਜੇ ਕਮਿਸ਼ਨਰ 10 ਕਰੋੜ ਰੁਪਈਆ ਦੇ ਕੇ ਲੱਗੇਗਾ ਤੁਸੀਂ ਸਮਝਦੇ ਕੋਈ ਠਾਣੇਦਾਰ ਇਮਾਨਦਾਰ ਰਹਿ ਸਕੇਗਾ ਆ ਤੁਹਾਡੀ ਸਾਰੀਆਂ ਮੇਅਰਸ਼ਿਪ ਆ ਤੁਹਾਡੇ ਸਾਹਮਣੇ ਹੈ ਸੱਤ ਸੀਟਾਂ ਸੀ ਮੇਅਰ ਦੀਆਂ ਕਾਰਪੋਰੇਸ਼ਨ ਚ ਪਟਿਆਲੇ ਉਹ 33 ਬੰਦਿਆਂ ਤੇ ਤੇ ਕਾਗਜ਼ ਹੀ ਰਿਜੈਕਟ ਕਰਾਤੇ ਮੁਕਾਬਲਾ ਕੀ ਹੋਣਾ ਸੀ ਸਰਪੰਚੀਆਂ ਚ ਇਹੀ ਮੇਅਰਸ਼ਿਪ ਚ ਇਹੀ ਤੁਹਾਡੀਆਂ ਜਿੰਨੀਆਂ ਮੇਅਰਸ਼ਿਪ ਨੇ ਪੰਜਾਬ ਚ ਮੇਰੇ ਵੀਰੋ ਕੋਈ 5 ਕਰੋੜ ਚ ਗਈ ਕੋ 6 ਕਰੋੜ ਚ ਗਈ ਹੈ ਇਹ ਕਮਰਦ ਸਰ ਜਿਹੜਾ ਮੇਅਰ ਬਣਾਇਆ 15 ਦਿਨ ਪਹਿਲੇ 9 ਕਰੋੜ ਦਾ ਉਹਨੂੰ ਹੋਟਲ ਵੇਚਣਾ ਪਿਆ ਤੇ 6 ਕਰੋੜ ਰੁਪਈਆ ਉੱਤੇ ਦੇ ਕੇ ਆਇਆ ਤੇ ਤੁਸੀਂ ਸਮਝਦੇ ਹੋ ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਸ਼ਹਿਰ ਦੇ ਵਿੱਚ ਜਾਂ ਕਿਸੇ ਵੱਡੀ ਕਾਰਪੋਰੇਸ਼ਨ ਚ ਕੋਈ 1 ਰੁਪਈਆ ਵੀ ਇੱਥੇ ਲੱਗੇਗਾ ਪੰਜਾਬ ਖਤਮ ਕਰਕੇ ਰੱਖ ਦਿੱਤਾ ਨਿਲਾਮ ਕਰਕੇ ਰੱਖ ਦਿੱਤਾ ਸੋ ਮੈਂ ਆਪਣੇ ਨੌਜਵਾਨ ਵੀਰ ਨੂੰ ਆਪਣੇ ਪਤੀਜੇ ਨੂੰ ਇਸ ਗੱਲ ਨੂੰ ਉਹਨੂੰ ਕਹਿਣਾ ਚਾਹੁੰਦਾ ਕਿ ਜਿਸਣਾ ਅੱਜ ਵੜਿੰਗ ਸਾਹਿਬ ਪੰਜਾਬ ਚ ਨਿਕਲੇ ਨੇ ਸਾਡੀ ਸਾਰੀ ਟੀਮ ਨਾਲ ਨਿਕਲੀ ਹੈ ਮੋਹਿਤ ਮਿੰਦਰਾ ਜੀ ਤੇਰੇ ਪਟਿਆਲੇ ਨਹੀਂ ਸਾਰੇ ਪੰਜਾਬ ਚ ਨਿਕਲੋ 70% ਦੀ ਪੰਜਾਬ ਦੀ ਆਬਾਦੀ ਮੇਰੇ ਵੀਰੋ 40 ਸਾਲ ਤੋਂ ਥੱਲੇ ਜੇ ਨੌਜਵਾਨ ਬੱਚੇ ਸਾਡੇ ਪੰਜਾਬ ਦੇ ਵਿੱਚ ਪ੍ਰੇਰਿਤ ਹੋਣਗੇ ਤਾਂ ਹੀ ਪੰਜਾਬ ਦੇ ਵਿੱਚ ਤਬਦੀਲੀ ਹੋ ਸਕੇ ਪੰਜਾਬ ਚ ਕਾਂਗਰਸ ਤੋਂ ਬਿਨਾ ਕੋਈ ਐਹੋ ਜੀ ਜਮਾਤ ਨਹੀਂ ਸਾਡਾ ਟਰੈਕ ਰਿਕਾਰਡ ਤੁਹਾਡੇ ਸਾਹਮਣੇ 8 ਸਾਲ ਚ ਜੋ ਮਰਦ ਮੁਜਾਹਿਰ ਸ੍ਰੀ ਪ੍ਰਤਾਪ ਸਿੰਘ ਕਰੋਨੇ ਪੰਜਾਬ ਚ ਕੀਤਾ ਹਰੀ ਕ੍ਰਾਂਤੀ ਲਿਆਂਦੀ ਪਾਖੜਾ ਡੈਮ ਲਿਆਂਦਾ ਪੀਜੀਆਈ ਲਿਆਂਦੀ ਚੰਡੀਗੜ੍ਹ ਲੈ ਕੇ ਆਂਦਾ ਐਗਰੀਕਲਚਰ ਯੂਨੀਵਰਸਿਟੀ ਲੈ ਕੇ ਆਂਦੀ ਜਿੰਨੂ ਜਿੰਨੀਆਂ ਪਿੰਡੂ ਸੜਕਾਂ ਉਹ ਲੈ ਕੇ ਆਏ ਕਨਾਲ ਨੈਟਵਰਕ ਜਿੰਨਾ ਪਿੰਡਾਂ ਵਿੱਚ ਪਾਣੀ ਪਹੁੰਚਾਇਆ ਵਿਸ਼ੇਸ਼ ਤੌਰ 'ਤੇ ਮਾਲਵੇ ਦੇ ਵਿੱਚ ਤੇ ਲੈਂਡਾਂ ਤੱਕ ਇਹ ਸਾਰੀ ਉਹਨਾਂ ਦੀ ਸੋਚ ਸੀ ਉਹਨਾਂ ਦੀ ਇੱਕ ਵੱਡੀ ਇੱਕ ਪਹਿਚਾਨ ਸੀ ਇਸ ਗੱਲ ਦੀ ਅੱਜ ਪੰਜਾਬ ਨੂੰ ਪੈਰਾਂ ਸਿਰ ਲਿਆਣ ਦੀ ਲੋੜ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੀ ਪਹਾਲ ਕਰਦੀ ਲੋੜ ਮੈਂ ਅੱਜ ਤੁਹਾਡੇ ਇਸੇ ਹੀ ਸਟੇਜ ਉੱਤੋਂ ਮੋਹਿਤ ਮੇਂਦਰਾ ਜੀ ਇਹਨੂੰ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਉਹ ਤੂੰ ਛੋਟੇ ਛੋਟੇ ਦੋ ਦੋ ਕਮਰਿਆਂ ਦੇ ਹਵੇਲੀਆਂ ਤੇ ਟਾਣੀਆਂ ਸ਼ੁਰੂ ਕਰ ਦਿੱਤੀਆਂ ਗੱਲ ਕਹਿ ਕੇ ਨਸ਼ਾ ਵੇਚਣ ਵਾਲਿਆਂ ਦੇ ਤਿੰਨ ਸਾਲ ਕੀ ਕਰਦੇ ਰਹੇ ਹੋ ਫੇਰ ਮੈਨੂੰ ਇਸ ਗੱਲ ਦਾ ਜਵਾਬ ਦੋ ਇੱਕ AIG ਲੈਵਲ ਦਾ ਪੰਜਾਬ ਪੁਲਿਸ ਅਫਸਰ AIG ਲੈਵਲ ਦਾ ਪਿਛਲੇ 2 ਸਾਲਾਂ ਦਾ ਨੌਕਰੀ ਚੋਂ ਕੱਢਿਆ ਕੇਸ ਰਜਿਸਟਰ ਕੀਤਾ ਨੇਪਾਲ ਦੇ ਜ਼ਰੀਏ ਉਹਨੂੰ ਪੰਜਾਬ ਪੁਲਿਸ ਨੇ ਖੁਦ ਬਚਾਇਆ ਇੱਕ DSP ਜਿਨੇ ਹੁਣੇ ਹੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਹੈ ਉਨੂੰ ਨੌਕਰੀ ਚੋਂ ਕੱਢਿਆ ਉਹ ਵੀ ਹੁਣ ਪਕੌੜਾ ਹੋ ਗਿਆ ਉਹ ਵੀ ਨੇਪਾਲ ਦੇ ਜ਼ਰੀਏ ਬਾਹਰ ਚਲਾ ਗਿਆ ਮੈਂ ਕਹਿੰਦਾ ਚੱਲੋ ਮੇਰਾ ਓਪਨ ਚੈਲੰਜ ਹੈ ਕੇਜਰੀਵਾਲ ਨੂੰ ਤੇ ਭਗਵੰਤ ਨੂੰ ਉਹ ਤੂੰ ਇਹਨਾਂ ਦੇ ਆ ਛੋਟੀਆਂ ਮੱਛੀਆਂ ਦੇ ਘਰ ਤੇ ਟੜ ਰਿਆ ਆ ਜਿਹੜੇ ਵੱਡੇ ਅਫਸਰ ਨੇ ਇਹਨਾਂ ਦਾ ਟੜ ਇਹਨਾਂ ਦੇ ਘਰ ਦੇ ਢਵਾ ਕੇ ਵਿਖਾ ਉਧਰ ਬੁਲਡੋਜ਼ਰ ਕੱਲੀਏ ਵੇਖੀਏ ਤੁਸੀਂ ਇਮਾਨਦਾਰੀ ਨਾਲ ਇਹ ਨਸ਼ੇ ਨੂੰ ਮੁਕਤ ਕਰਨਾ ਚਾਹੁੰਦੇ ਨਸ਼ਾ ਮੁਕਤ ਕਿਸਣਾ ਹੋਣਾ ਅੱਜ ਗੈਂਗਸਟਰਾਂ ਦੀਆਂ ਚਿੱਠੀਆਂ ਗੈਂਗਸਟਰਾਂ ਦੇ ਟੈਲੀਫੋਨ ਇਹ ਜੋ ਕੁਝ ਵੀ ਪੰਜਾਬ 'ਚ ਹੋ ਰਿਹਾ ਪੰਜਾਬ ਪੁਲਿਸ ਦੇ ਜਿਹੜੇ ਟੌਪ ਅਫਸਰ ਨੇ ਇਹ ਸਾਰੇ ਇਨਵੋਲਡ ਨੇ ਇਸ ਕੰਮ ਗੈਂਗਸਟਰਾਂ ਨੂੰ ਜਿੰਨੀਆਂ ਚਿੱਠੀਆਂ ਫਰੋਤੀਆਂ ਦੀਆਂ ਆ ਰਹੀਆਂ ਇਹ ਸਾਰੇ ਅਫਸਰਾਂ ਨੂੰ ਪਤਾ ਜਿੱਥੇ ਨਸ਼ਾ ਵਿਕਦਾ ਮੇਲੇ ਵੀਰੋ 24 ਘੰਟੇ ਤੋਂ ਵੱਧ ਕਿਤੇ ਨਿਖਸ਼ਾ ਨਹੀਂ ਵਿਕ ਸਕਦਾ ਜੇ ਉੱਥੋਂ ਦੇ ਥਾਣੇਦਾਰ ਦੀ ਮਨਸ਼ਾ ਨਾ ਹੋਵੇ ਜਦੋਂ ਤੁਸੀਂ ਕਮਿਸ਼ਨਰਾਂ ਕੋਲ 10-10 ਕਰੋੜ ਰੁਪਈਆ ਲਾ ਕੇ ਕਮਿਸ਼ਨੇਰ ਦਾ ਕਮਿਸ਼ਨਰ ਲਗਾਓਗੇ ਤੇ ਹਰ ਕਮਿਸ਼ਨਰ ਜਿਹੜਾ ਫੇਰੇ ਥਾਣੇਦਾਰਾਂ ਕੋ 5 ਤੋਂ 10 ਲੱਖ ਰੁਪਏ ਥਾਣੇ ਦਾ ਲੈ ਗਏ ਲੈ ਗਏ ਤੇ ਥਾਣੇਦਾਰ ਨੇ ਪੈਸੇ ਕਿੱਥੋਂ ਲੈਣੇ ਨੇ ਉਹਦੇ ਸ਼ਰਾਬ ਵੀ ਵਕਾਣੀ ਉਹਨਾਂ ਹਫੀਮ ਵੀ ਵਕਾਣੀ ਉਹਨਾਂ ਚਿੱਟਾ ਵੀ ਵਕਾਣਾ ਉਹਨਾਂ ਗੁੰਡਾਗਰਦੀ ਵੀ ਕਰਨੀ ਉਹਨਾਂ ਬਦਮਾਸ਼ੀ ਵੀ ਕਰਾਣੀ ਉਹਨਾਂ ਕਬਜ਼ੇ ਵੀ ਕਰਾਣੇ ਉਹਨਾਂ ਝੂਠੇ ਪਰਚੇ ਵੀ ਕਰਾ ਤੁ ਮੇਰੀ ਬੇਨਤੀ ਹੈ ਹੱਥ ਜੋੜ ਕੇ 95 ਦਾ ਨੰਬਰ ਬਹੁਤ ਵੱਡਾ ਨੰਬਰ ਹੈ ਸਾਡੀ ਸਾਰੋਂ ਵੱਡੀ ਬਦਕਿਸਮਤੀ ਪੰਜਾਬ ਦੀ ਹੈ ਬਹੁਤ ਵੱਡੇ ਪੈਮਾਨੇ ਤੇ ਤੁਸੀਂ ਇਹਨਾਂ ਨੂੰ ਇੱਕ ਵੱਡਾ ਨੰਬਰ ਦੇ ਦਿੱਤਾ ਹੈ ਇਹ ਗੱਲਾਂ ਸਾਡੇ ਉਹ ਲੈਣੇ ਅਜੇ ਮੁਸ਼ਕਲ ਦੋ ਸਾਲ ਇਹਨਾਂ ਲੋਕਾਂ ਨੂੰ ਇਹਨਾਂ ਨੇ ਰਾਜ ਇੱਥੇ ਕਰਨਾ ਹੀ ਕਰਨਾ ਬਟ ਮੇਰੀ ਗੁਜਾਰੇਸ਼ ਇਹ ਹੈ ਟਾਈਮ ਆ ਲੈਣ ਦਿਓ ਅਸੀਂ ਤੁਹਾਨੂੰ ਕਾਂਗਰਸ ਲੀਡਰਸ਼ਿਪ ਵਿਸ਼ਵਾਸ ਦਿਵਾਉਂਦੇ ਕਿ ਜੋ ਜੋ ਸਾਡੇ ਸਾਥੀਆਂ ਨਾਲ ਪਿੰਡਾਂ ਦੇ ਵਿੱਚ ਮਿਸਪੈਲਟੀਆਂ ਦੇ ਵਿੱਚ ਕਾਰਪੋਰੇਸ਼ਨਾਂ ਦੇ ਵਿੱਚ ਜਿਹੜੇ ਵੀ ਧੱਕੇ ਹੋਏ ਨੇ ਉਹਨਾਂ ਸਾਰੇ ਧੱਕਿਆਂ ਦਾ ਹਿਸਾਬ ਲਿਆ ਜਾਇਗਾ ਮੈਂ ਇੰਨਾ ਹੀ ਯਕੀਨ ਦਿਵਾਉਣਾ ਚਾਹਨਾ ਲੰਬਾ ਨਾ ਜਾਂਦਾ ਹੋਇਆ